ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇਸ ਪਾਵਨ ਮਹੀਨੇ ਤੇ ਬਾਰਾਂ ਮਾਹ ਦੀ ਪਾਵਨ ਬਾਣੀ ਦੇ ਰਾਹੀਂ ਜੋ ਇਸ ਪਾਵਨ ਮਹੀਨੇ ਵਿੱਚ ਸਾਨੂੰ ਉਪਦੇਸ਼ ਬਖਸ਼ਦੇ ਹਨ, ਬੜੇ ਅਦਬ ਸਤਿਕਾਰ ਸਹਿਤ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਉਪਦੇਸ਼ ਨਾਲ ਜੁੜਨਾ ਹੈ। ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਕਹਿੰਦੇ ਪੋਖ ਤੁਖਾਰ ਨਾ ਵਿਆਪਈ। ਇਹ ਪੋਖ ਦੇ ਮਹੀਨੇ ਦੀਆਂ ਜੋ ਕੰਕਰੀਲੀ ਬਰਫੀਲੀ ਜੋ ਠੰਡ ਦੀਆਂ ਰਾਤਾਂ ਹਨ, ਬਰਫ਼ ਪੈਂਦੀ ਏ, ਠੰਡ ਪੈਂਦੀ ਏ। ਮਹਾਰਾਜ ਕਹਿੰਦੇ ਪਰ ਇਹ ਕੰਕਰੀਲੀ ਜਿਹੜੀ ਠੰਡ ਹੈ, ਹੱਡ ਚੀਰਨ ਵਾਲੀ ਠੰਡ ਹੈ, ਜੋ ਬਹੁਤ ਵਿਆਪਦੀ ਹੈ। ਪਰ ਮਹਾਰਾਜ ਕਹਿੰਦੇ ਕੁਝ ਬੰਦਿਆਂ ਨੂੰ ਨਹੀਂ ਵਿਆਪਦੀ, ਕੁਝ ਮਨੁੱਖਾਂ ਨੂੰ ਨਹੀਂ ਵਿਆਪਦੀ। ਕਿੰਨਾਂ ਨੂੰ? ਕੰਠ ਮਿਲਿਆ ਹਰ ਨਾਮ। ਜਿਨ੍ਹਾਂ ਦੇ ਗਲੇ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਵਾਸਾ ਹੋ ਗਿਆ, ਉਹਨਾਂ ਨੂੰ ਇਹ ਪੋਖ ਦੀਆਂ ਠੰਡੀਆਂ ਰਾਤਾਂ ਵੀ ਕੁਝ ਨਹੀਂ ਕਹਿੰਦੀਆਂ। ਜੋ ਅੱਜ ਦਾ ਇਤਿਹਾਸ ਆਰੰਭ ਹੋਇਆ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ ਪੈਣਾ, ਜੋ ਅੱਜ ਤੋਂ ਤਕਰੀਬਨ ਪੰਜ ਦਿਨ ਬਾਅਦ ਛੇ ਪੋਹ ਦੀ ਦਰਮਿਆਨੀ ਰਾਤ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣਾ, ਉਧਰ ਸਰਸਾ ਦੇ ਕੰਢੇ ਤੇ ਵਿਛੋੜੇ ਪੈਣੇ, ਕਹਿਰ ਦੀ ਠੰਡ ਹੈ, ਸਰਸਾ ਵੀ ਬਹੁਤ ਨਾਲਾ ਚੜਿਆ ਹੋਇਆ। ਤੇ ਦੂਜੇ ਪਾਸੇ ਅੱਸੀ ਸਾਲ ਦੀ ਬਜ਼ੁਰਗ ਮਾਤਾ ਹੈ, ਇੱਕ ਪਾਸੇ ਸੱਤ ਸਾਲ ਤੇ ਨੌ ਸਾਲ ਦੀਆਂ ਮਾਸੂਮ ਜਿੰਦਾਂ ਨੇ।
ਸੋ ਅਕਸਰ ਆਪਾਂ ਘਰਾਂ ਦੇ ਵਿੱਚ ਗੱਲ ਕਰਦੇ ਹਾਂ ਕਿ ਠੰਡ, ਬੱਚਿਆਂ ਨੂੰ ਠੰਡ ਤੋਂ ਬਚਾਉਣਾ ਚਾਹੀਦਾ। ਠੰਡ ਜਾਂ ਤਾਂ ਬੱਚਿਆਂ ਨੂੰ ਜ਼ਿਆਦਾ ਪੈਂਦੀ ਹੈ ਜਾਂ ਬਜ਼ੁਰਗਾਂ ਨੂੰ ਜ਼ਿਆਦਾ ਪੈਂਦੀ ਹੈ। ਆਮ ਲੋਕ ਕਹਿੰਦੇ ਨੇ ਕਿ ਬੱਚਿਆਂ ਨੂੰ ਠੰਡ ਤੋਂ ਬਚਾ ਕੇ ਰੱਖੋ ਜਾਂ ਬਜ਼ੁਰਗਾਂ ਨੂੰ ਕਿ ਇਹਨਾਂ ਨੂੰ ਠੰਡ ਤੋਂ ਬਚਾ ਲਓ ਜੇ ਇਹਨਾਂ ਕੋਲ ਕੁਝ ਸਮਾਂ ਇਹਨਾਂ ਨੂੰ ਰੱਖਣਾ ਹੈ। ਸੋ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਠੰਡ ਜ਼ਿਆਦਾ ਚੰਬੜਦੀ ਏ, ਹੱਡੀਆਂ ਨੂੰ ਚੂਸਦੀ ਏ। ਇੱਥੇ ਇੱਕ ਪਾਸੇ ਬੱਚੇ, ਭਾਵੇਂ ਸਾਡੇ ਬਾਬੇ ਨੇ, ਅਸੀਂ ਬੱਚੇ ਸ਼ਬਦ ਵਰਤੇ ਆ ਮੈਂ, ਉਮਰਾਂ ਕਰਕੇ ਉਹ ਬਲ ਬਲ ਬਚਪਨ ਹੈ, ਉਵੇਂ ਸਾਡੇ ਬਾਬੇ ਨੇ ਸੱਤ ਸਾਲ ਤੇ ਨੌ ਸਾਲ ਦੀਆਂ ਮਾਸੂਮ ਜਿੰਦਾਂ, ਦੂਜੇ ਪਾਸੇ ਅੱਸੀ ਸਾਲ ਦੇ ਬਜ਼ੁਰਗ ਮਾਤਾ, ਪਰ ਉਹਨਾਂ ਨੂੰ ਠੰਡ ਨਹੀਂ ਵਿਆਪੀ। ਕਿਉਂ? ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਹੈ। ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਕਰਕੇ ਉਹਨਾਂ ਨੂੰ ਠੰਡ ਨਹੀਂ ਵਿਆਪਦੀ। ਸਰੀਰ ਕਰਕੇ ਤਾਂ ਸਭ ਵਾਸਤੇ ਕੀ ਹੁੰਦਾ ਹੈ, ਗਰਮੀ ਸਰਦੀ ਸਭ ਲਈ ਹੈ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੁੰਦਾ ਹੈ ਉਹਨਾਂ ਨੂੰ ਵੀ ਉਹ ਸਰਦੀ ਗਰਮੀ ਜਿਹੜੀ ਏ, ਉਹ ਭਾਵੇਂ ਗਰਮੀ ਦੇ ਵਿੱਚ ਵੀ ਲਾਈਟ ਆਵੇ ਨਾ ਆਵੇ, ਉਹ ਭਾਵੇਂ ਰੱਬ ਦੇ ਪਿਆਰੇ ਹੋਵੇ ਜਿੱਥੇ ਮਰਜ਼ੀ ਬੈਠੇ ਰਹਿਣ, ਰੱਬ ਦੇ ਨਾਲ ਜੁੜੇ ਰਹਿੰਦੇ ਨੇ, ਕੋਈ ਮਤਲਬ ਹੀ ਨਹੀਂ। ਠੰਡ ਹੈ ਤਾਂ ਠੰਡ ਦੇ ਵਿੱਚ ਬੈਠੇ ਰਹੇ, ਕੋਈ ਮਤਲਬ ਹੀ ਨਹੀਂ। ਕਿਉਂ ਨਹੀਂ ਮਤਲਬ ਬਣਦਾ? ਕਿਉਂਕਿ ਸਰੀਰ ਜਿਹੜਾ ਹੈ ਨਾ, ਸਰੀਰ ਤੋਂ ਪਰੇ ਹੈ ਮਨ। ਮਨ ਜੁੜਿਆ ਹੋਇਆ ਪਰਮੇਸ਼ਰ ਦੇ ਨਾਮ ਦੇ ਨਾਲ, ਇਸ ਕਰਕੇ ਸਰੀਰ ਤੋਂ ਪਰੇ ਹੈ ਠੰਡ ਅਤੇ ਗਰਮੀ। ਅਸੀਂ ਸਰੀਰ ਨਾਲ ਜੁੜੇ ਹੋਏ ਹਾਂ, ਇਸ ਕਰਕੇ ਸਾਨੂੰ ਠੰਡ ਵੀ ਵਿਆਪਦੀ ਹੈ, ਅਸੀਂ ਸਾਨੂੰ ਗਰਮੀ ਵੀ ਵਿਆਪਦੀ ਹੈ। ਗਰਮੀ ਆ ਗਈ ਮਾਰੇ ਗਏ ਮਾਰੇ ਗਏ, ਹੈ ਇੰਨੀ ਗਰਮੀ ਹੋ ਗਈ, ਠੰਡ ਆ ਗਈ ਤਾਂ ਵੀ ਮਾਰੇ ਗਏ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹਨਾਂ ਨੂੰ ਨਾ ਤਾਂ ਠੰਡ ਵਿਆਪਦੀ ਹੈ, ਨਾ ਉਹਨਾਂ ਨੂੰ ਗਰਮੀ ਵਿਆਪਦੀ ਹੈ, ਕਿਉਂਕਿ ਉਹ ਸਰੀਰ ਤੋਂ ਪਰੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਨੇ ਹੇਮਕੁੰਟ ਦੇ ਪਰਬਤਾਂ ਤੇ ਜਾ ਕੇ ਬੰਦਗੀ ਕੀਤੀ। ਹੇਮਕੁੰਟ ਦੇ ਪਰਬਤਾਂ ਦੇ ਬਰਫਾਂ ਦੇ ਕੰਦਰਾਂ 'ਚ ਬਹਿ ਕੇ ਬੰਦਗੀ ਕੀਤੀ। ਤਕਰੀਬਨ ਸਾਢੇ ਤਿੰਨ ਯੁੱਗ ਤੋਂ ਵੱਧ ਸਮਾਂ ਮਹਾਰਾਜ ਨੇ ਉੱਥੇ ਬੰਦਗੀ ਕੀਤੀ।
ਤੇ ਪਰ ਬਰਫਾਂ 'ਚ ਬਹਿਣਾ ਕਿਹੜਾ ਸੌਖਾ ਹੈ? ਉੱਥੇ ਕੌਰਵ ਪਾਂਡਵ ਵੀ ਬੈਠੇ, ਉਹਨਾਂ ਦੇ ਸਰੀਰ ਗਲ ਗਏ, ਉਹ ਬਹਿ ਨਾ ਸਕੇ, ਉੱਥੇ ਬੈਠੇ ਬੈਠੇ ਗਲ ਗਏ। ਪਰ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਸਾਢੇ ਤਿੰਨ ਯੁੱਗ ਤੋਂ ਵੱਧ ਸਮਾਂ ਬੈਠੇ ਰਹੇ, ਪਰ ਉਹਨਾਂ ਨੂੰ ਉਹਨਾਂ ਦਾ ਸਰੀਰ ਨੌ ਪਰ ਨੌ ਰਿਹਾ, ਕਿਉਂਕਿ ਉਹ ਸਰੀਰ ਤੋਂ ਪਰੇ ਹੋ ਗਏ। ਉਸ ਤੋਂ ਪਹਿਲਾਂ ਮਹਾਰਾਜ ਨੇ ਸ੍ਰੀ ਹਜੂਰ ਸਾਹਿਬ ਨੰਦੇੜ, ਜਿੱਥੇ ਨੌ ਨੰਦਾਂ ਦੀ ਧਰਤੀ ਤੇ ਮਹਾਰਾਜ ਨੇ ਤਪ ਕੀਤਾ, ਤੇ ਫਿਰ ਉੱਥੋਂ ਮਹਾਰਾਜ ਹਜੂਰ ਸਾਹਿਬ ਦੀ ਧਰਤੀ ਤੋਂ ਹੀ ਸੱਚੇ ਪਾਤਸ਼ਾਹ ਮਹਾਰਾਜ ਹੇਮਕੁੰਟ ਦੇ ਪਰਬਤਾਂ ਨੂੰ ਚੜ੍ਹ ਗਏ। ਸੋ ਇਸ ਕਰਕੇ ਸਰੀਰ ਤੋਂ ਪਰੇ ਹੋ ਗਏ। ਜਦੋਂ ਬੈਠੇ ਬੈਠੇ ਨਾਮ ਜਪਦੇ ਹਾਂ, ਬੰਦਗੀ ਕਰਦੇ, ਜਿਹੜੇ ਗੁਰਸਿੱਖ ਬੰਦਗੀ ਵਾਲੇ ਨਾਮ, ਉਹਨਾਂ ਨੂੰ ਹੁਣ ਫਿਰ ਭਾਵੇਂ ਛੇ ਘੰਟੇ ਚੌਂਕੜਾ ਲੱਗਾ ਰਹੇ, ਵਿਆਪਦਾ ਨਹੀਂ, ਪਤਾ ਹੀ ਨਹੀਂ ਲੱਗਦਾ, ਕਿਉਂਕਿ ਮਨ ਜੁੜਿਆ ਹੁੰਦਾ ਹੈ। ਜਦੋਂ ਤੁਹਾਡਾ ਮਨ ਜੁੜ ਗਿਆ, ਉਦੋਂ ਫਿਰ ਸਰੀਰ ਨੇ ਤੰਗ ਨਹੀਂ ਕਰਨਾ। ਜਿੰਨਾ ਚਿਰ ਮਨ ਹੀ ਨਾ ਜੁੜਦਾ, ਓਨਾ ਚਿਰ ਫਿਰ ਚੌਂਕੜਾ ਵੀ ਨਹੀਂ ਵੱਜਦਾ, ਫਿਰ ਬੈਠ ਵੀ ਨਹੀਂ ਹੁੰਦਾ, ਲੱਕ ਵੀ ਦਰਦ ਕਰਦਾ, ਗੋਡੇ ਵੀ ਪੀੜ ਹੁੰਦੇ ਨੇ, ਕਦੀ ਇੱਧਰ ਕਦੀ ਇੱਧਰ। ਪਰ ਜਦੋਂ ਮਨ ਜੁੜ ਗਿਆ, ਫਿਰ ਸਰੀਰ ਨੇ ਜੁੜ ਜਾਣਾ। ਇਹ ਪ੍ਰੈਕਟੀਕਲ ਗੱਲ ਹੈ, ਜਦੋਂ ਮਨ ਜੁੜੇਗਾ ਉਦੋਂ ਸਰੀਰ ਜੁੜੇਗਾ। ਸੋ ਇਸ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਆ ਪੋਹ ਦੀਆਂ ਕੰਕਰੀਲੀਆਂ ਜਿਹੜੀਆਂ ਠੰਡੀਆਂ ਰਾਤਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪੋਖ ਤੁਖਾਰ ਨਾ ਵਿਆਪੇ, ਉਹਨਾਂ ਨੂੰ ਨਹੀਂ ਵਿਆਪਦੀਆਂ। ਕੰਠ ਮਿਲਿਆ ਹਰ ਨਾਹੋ, ਜਿਨ੍ਹਾਂ ਦੇ ਗਲੇ ਦੇ ਵਿੱਚ ਜਿਨ੍ਹਾਂ ਦੇ ਗਲੇ ਦੇ ਵਿੱਚ ਵਾਹਿਗੁਰੂ ਦਾ ਨਾਮ ਹੈ, ਹਰੀ ਦਾ ਨਾਮ ਜਿਨ੍ਹਾਂ ਨੂੰ ਮਿਲ ਗਿਆ, ਜਿਨ੍ਹਾਂ ਦੇ ਹਿਰਦੇ ਚੋਂ ਹਰੀ ਪ੍ਰਮਾਤਮਾ ਵਸ ਗਿਆ ਹੈ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਹੁਣ ਉਹਨਾਂ ਦਾ ਮਨ ਹਰੀ ਪਰਮੇਸ਼ਰ ਦੇ ਚਰਨਾਂ ਦੇ ਨਾਲ ਬਿੰਦਿਆ ਗਿਆ। ਮਨ ਬੇਧਿਆ ਚਰਨਾਰ ਬਿੰਦ, ਚਰਨਾਂ ਵਿੱਚ ਲੱਗ ਗਿਆ, ਮਨ ਹਰੀ ਦੇ ਚਰਨਾਂ ਵਿੱਚ ਜੁੜ ਗਿਆ। ਹੁਣ ਉਹਨਾਂ ਦੇ ਅੰਦਰ ਇੱਕੋ ਹੀ ਆਸ ਲੱਗੀ ਹੋਈ, ਦਰਸ਼ਨ ਲਗੜਾ ਸਾਹੋ, ਕਿ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨ ਹੋ ਜਾਣ। ਹੁਣ ਉਹਨਾਂ ਨੂੰ ਹੋਰ ਕੋਈ ਗੱਲ ਨਹੀਂ, ਉਹਨਾਂ ਦੇ ਮਨ ਜਿਹੜਾ ਵਾਹਿਗੁਰੂ ਦੇ ਚਰਨਾਂ ਵਿੱਚ ਮਨ ਹੋਰ ਕਿਧਰੇ ਨਹੀਂ ਲੱਗਦਾ। ਹੁਣ ਮਨ ਦੁਨਿਆਵੀ ਵਸਤੂਆਂ 'ਚ ਨਹੀਂ ਲੱਗਦਾ, ਮਨ ਬਾਹਰਲੇ ਹੋਰ ਪਦਾਰਥਾਂ 'ਚ ਨਹੀਂ ਜਾਂਦਾ। ਹੁਣ ਉਹਨਾਂ ਦਾ ਮਨ ਕੇਵਲ ਵਾਹਿਗੁਰੂ ਦੇ ਚਰਨਾਂ ਵਿੱਚ ਲੱਗਦਾ ਹੈ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹਨਾਂ ਦਾ ਮਨ ਮਨ ਬੇਧਿਆ ਚਰਨਾਰ ਬਿੰਦ, ਉਹਨਾਂ ਦਾ ਵਾਹਿਗੁਰੂ ਦੇ ਚਰਨਾਂ ਵਿੱਚ ਮਨ ਬੰਨ੍ਹਿਆ ਗਿਆ। ਤੇ ਦਰਸ਼ਨ ਲਗੜਾ ਸਾਹੋ, ਹੁਣ ਉਹਨਾਂ ਨੂੰ ਕੇਵਲ ਸਾਹੋ ਪਰਮੇਸ਼ਰ ਵਾਹਿਗੁਰੂ ਦੇ ਦਰਸ਼ਨਾਂ ਦੀ ਪ੍ਰੀਤ ਲੱਗੀ ਹੋਈ ਹੈ।
ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਤੇ ਉਹਨਾਂ ਨੇ ਕੇਵਲ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਓਟ ਲਈ ਹੋਈ ਹੈ। ਉਸ ਗੋਪਾਲ ਰਾਏ ਜਿਹੜਾ ਧਰਤੀ ਦੀ ਪ੍ਰਿਤਪਾਲਨਾ ਕਰਨ ਵਾਲਾ, ਗੋ ਕਹੀਏ ਧਰਤੀ, ਪਾਲ ਕਹੀਏ ਉਹਦੀ ਪ੍ਰਿਤ, ਧਰਤੀ ਦੇ ਜੀਵਾਂ ਦੀ ਪ੍ਰਿਤਪਾਲਨਾ ਕਰਨ ਵਾਲਾ, ਉਹ ਵਾਹਿਗੁਰੂ ਪਰਮੇਸ਼ਰ ਜਿਹੜਾ ਧਰਤੀ ਦੇ ਜੀਵਾਂ ਦੀ ਪ੍ਰਿਤਪਾਲਨਾ ਕਰਦਾ ਹੈ, ਉਸ ਵਾਹਿਗੁਰੂ ਪਰਮੇਸ਼ਰ ਗੋਬਿੰਦ ਦੇ ਨਾਮ ਦੀ, ਉਸ ਹਰੀ ਰਾਏ ਪਰਮੇਸ਼ਰ ਦੀ ਓਟ ਲਈ ਹੋਈ ਹੈ। ਤੇ ਹੁਣ ਉਹਦੇ ਚਰਨਾਂ ਚ ਅਰਦਾਸ, ਸੇਵਾ ਸੁਆਮੀ ਲਾਹੋ, ਕਿ ਹੇ ਵਾਹਿਗੁਰੂ ਪਰਮੇਸ਼ਰ ਸਾਨੂੰ ਆਪਣੀ ਸੇਵਾ ਵਿੱਚ ਲਾਉਣਾ ਕਰ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਤੇ ਹੁਣ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਉਹਨਾਂ ਨੂੰ ਹੁਣ ਵਿਖਿਆ, ਵਿਖਿਆ ਭਾਵ ਕੀ ਜ਼ਹਿਰ ਵਰਗੇ ਜਿਹੜੇ ਪਦਾਰਥ ਨੇ ਉਹ ਪੋਹ ਨਹੀਂ ਸਕਦੇ, ਛੂਹ ਨਹੀਂ ਸਕਦੇ, ਕਿਉਂਕਿ ਵਾਹਿਗੁਰੂ ਦੇ ਨਾਮ ਤੋਂ ਬਗੈਰ ਜਿੰਨੇ ਵੀ ਸੰਸਾਰ ਦੇ ਰਸ ਕਸ ਨੇ ਇਹ ਸਾਰੇ ਜ਼ਹਿਰ ਰੂਪੀ ਨੇ, ਵਿਖਿਆ ਨੇ। ਇੱਕ ਛਿਨ ਵਿੱਚ ਸਾਰੇ ਕੌੜੇ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਮਾਇਆ ਦੇ ਭੋਗ, ਮਾਇਆ ਦੇ ਰਸ ਕਸ ਇੱਕ ਖਿਨ ਵਿੱਚ ਕੌੜੇ ਹੋ ਜਾਂਦੇ ਨੇ। ਸੋ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ ਵਿਖਿਆ ਪੋਹਿ ਨਾ ਸਕਈ, ਉਹਨਾਂ ਨੂੰ ਸੰਸਾਰ ਦੇ ਵਿਖਿਆ ਵਰਗੇ ਜਿਹੜੇ ਜ਼ਹਿਰ ਵਰਗੇ ਪਦਾਰਥ ਨੇ ਉਹਨਾਂ ਨੂੰ ਪੋਹ ਨਹੀਂ ਸਕਦੇ, ਉਹਨਾਂ ਤੋਂ ਦੂਰ ਰਹਿੰਦੇ ਨੇ। ਕਿਉਂਕਿ ਕਿਉਂ ਦੂਰ ਰਹਿੰਦੇ ਨੇ, ਕਿਉਂ ਨਹੀਂ ਉਹਨਾਂ ਨੂੰ ਮਾਇਆ ਤਾਂ ਉਹਨਾਂ ਦੇ ਕੋਲ ਵੀ, ਰੱਬ ਦੇ ਪਿਆਰਿਆਂ ਦੇ ਕੋਲ ਵੀ ਮਾਇਆ ਬਹੁਤ ਆਉਂਦੀ ਹੈ। ਮਾਇਆ ਤਾਂ ਉਹਨਾਂ ਦੀ ਦਾਸੀ ਹੈ, ਪਦਾਰਥ ਉਹਨਾਂ ਦੇ ਕੋਲ ਦਾਸੀ ਦਾਸ ਬਣ ਕੇ ਆਉਂਦੇ ਨੇ, ਪਦਾਰਥ ਢੇਰਾਂ ਦੇ ਢੇਰ ਆਉਂਦੇ ਨੇ ਉਹਨਾਂ ਦੇ ਕੋਲ, ਪਰ ਉਹ ਉਹਨਾਂ ਦੇ ਵਿੱਚ ਗਲਤਾਨ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਕਿਉਂਕਿ ਮਿਲ ਸਾਧੂ ਗੁਣ ਗਾਓ, ਉਹ ਸੱਚੀ ਸੰਗਤ ਵਿੱਚ ਬੈਠ ਕੇ ਰੱਬ ਦੇ ਪਿਆਰੇ ਤੇ ਰੱਬ ਦੇ ਪਿਆਰਿਆਂ ਦੇ ਨਾਲ ਬੈਠ ਕੇ ਗੁਣ ਗਾਉਂਦੇ ਨੇ ਰੱਬ ਦੇ। ਇਸ ਕਰਕੇ ਉਹਨਾਂ ਨੂੰ ਸੰਸਾਰ ਦੇ ਜ਼ਹਿਰ ਵਰਗੇ ਪਦਾਰਥ ਵੀ ਪੋਹ ਨਹੀਂ ਸਕਦੇ, ਛੂਹ ਨਹੀਂ ਸਕਦੇ। ਮਾਇਆ ਆਮ ਬੰਦੇ ਨੂੰ ਮਾਇਆ ਖਾ ਜਾਂਦੀ ਏ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ।
ਬੰਦਾ ਮਾਇਆ ਦੇ ਪਿੱਛੇ ਭੱਜਦਾ ਹੈ, ਮਾਇਆ ਬੰਦੇ ਤੋਂ ਹੋਰ ਦੂਰ ਜਾਂਦੀ ਹੈ, ਫਿਰ ਉਹੀ ਮਾਇਆ ਇੱਕ ਦਿਨ ਬੰਦੇ ਨੂੰ ਖਾ ਜਾਂਦੀ ਹੈ। ਪਰ ਦੂਜੇ ਪਾਸੇ ਰੱਬ ਦੇ ਪਿਆਰੇ ਮਹਾਂਪੁਰਖ ਉਹ ਜੋ ਤਿਆਗ ਦਈ ਤਬ ਉਹ ਚਰਨੀ ਆਏ ਪਈ, ਕਹਿੰਦੇ ਉਹ ਦੂਰ ਕਰਦੇ ਨੇ ਤੇ ਮਾਇਆ ਉਹਨਾਂ ਦੇ ਪਿੱਛੇ ਪਿੱਛੇ ਫਿਰਦੀ ਏ, ਤੇ ਕਹਿੰਦੇ ਪਰ ਫਿਰ ਵੀ ਉਹਨਾਂ ਨੂੰ ਛੂਹ ਨਹੀਂ ਸਕਦੀ। ਕਬੀਰ ਸਾਹਿਬ ਦੀ ਉਦਾਹਰਨ ਲੈ ਲਓ, ਕਬੀਰ ਸਾਹਿਬ ਨੂੰ ਮਾਇਆ ਠੱਗਣ ਵਾਸਤੇ ਆ ਗਈ। ਮਾਇਆ ਨੇ ਬਹੁਤ ਸੁੰਦਰ ਇਸਤਰੀ ਦਾ ਰੂਪ ਬਣਾਇਆ, ਕਬੀਰ ਦੇ ਕੋਲ ਆ ਗਈ ਤੇ ਕਬੀਰ ਨੂੰ ਕਹਿਣ ਲੱਗੀ, ਕਹਿੰਦੀ ਕਬੀਰਾ ਛੱਡ ਆਹ ਕਿਹੜੇ ਕੰਮ 'ਚ ਪਿਆ ਹੋਇਆ, ਲਿਆ ਤੇਰੀ ਖੱਡੀ ਸੋਨੇ ਦੀ ਬਣਾ ਦਿਆਂ, ਲਿਆ ਤੈਨੂੰ ਜੋ ਕਵੇਂ ਆ ਸਾਰੇ ਤੇਰੇ ਸੋਨੇ ਦੇ ਬਣਾ ਦਿਆਂ, ਵਿਹਲਾ ਬਹਿ ਕੇ ਖਾ, ਤੂੰ ਕਿਹੜੇ ਕੰਮ ਨੂੰ ਪਿਆ ਹੋਇਆ। ਤੇ ਕਬੀਰ ਸਾਹਿਬ ਦਿਵ ਦ੍ਰਿਸ਼ਟੀ ਵਾਲੇ ਮਹਾਂਪੁਰਖ ਵੇਖਿਆ, ਕਹਿੰਦੇ ਤਾਂ ਮਾਇਆ ਠੱਗਣ ਆਈ ਏ। ਕਬੀਰ ਸਾਹਿਬ ਨੇ ਉਹਦੀ ਗੁੱਤ ਫੜੀ ਤੇ ਬਾਣੀ ਦੇ ਵਿੱਚ ਬਚਨ ਕੀਤਾ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਕਹਿੰਦੇ ਉਹਨੂੰ ਨੱਕ ਵੀ ਕੱਟ ਦਿੱਤਾ, ਉਹਦਾ ਕੰਨ ਵੀ ਕੱਟ ਦਿੱਤਾ, ਉਹਦੀ ਗੁੱਤ ਵੀ ਕੱਟ ਦਿੱਤੀ। ਤੇ ਫਿਰ ਕਹਿੰਦੇ ਮਾਇਆ ਨੂੰ ਕਹਿੰਦੇ ਹੁਣ ਜਾ। ਉਹ ਮਾਇਆ ਫਿਰ ਜਦੋਂ ਗਈ ਨਾ ਵਿਸ਼ਨੂੰ ਭਗਵਾਨ ਦੇ ਕੋਲ, ਤੇ ਵਿਸ਼ਨੂੰ ਭਗਵਾਨ ਕਹਿੰਦੇ ਹਾਂ ਦੱਸ ਫਿਰ। ਕਹਿੰਦੀ ਭਗਵਾਨ ਸਾਰੀ ਦੁਨੀਆ ਨੂੰ ਠੱਗ ਸਕਦੀ ਹੈ ਪਰ ਤੇਰੇ ਭਗਤਾਂ ਨੂੰ ਨਹੀਂ ਠੱਗਿਆ ਜਾਂਦਾ, ਉਹਨਾਂ ਨੂੰ ਨਹੀਂ ਛੂਹ ਸਕਦੀ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵਿਖਿਆ ਪੋਹਿ ਨਾ ਸਕਈ, ਜ਼ਹਿਰ ਵਰਗੇ ਵਿਖਿਆ ਤੇ ਜ਼ਹਿਰ ਵਰਗੇ ਪਦਾਰਥ ਵੀ ਜਿਹੜੇ ਨੇ ਨਾ, ਉਹਨਾਂ ਨੂੰ ਪੋਹ ਨਹੀਂ ਸਕਦੇ, ਛੂਹ ਨਹੀਂ ਸਕਦੇ। ਕਿੰਨਾਂ ਨੂੰ? ਜਿਹੜੇ ਸਾਧੂ ਜਨਾਂ ਦੀ ਸੰਗਤ ਵਿੱਚ ਮਿਲ ਕੇ ਗੁਣ ਗਾਉਂਦੇ ਹਨ। ਜਿਹ ਤੇ ਉਪਜੀ ਤਿਹ ਮਿਲੀ ਸੱਚੀ ਪ੍ਰੀਤ ਸੁਭਾਉ। ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਫਿਰ ਉਹਨਾਂ ਦੀ ਅਵਸਥਾ ਕਿਹੜੀ ਬਣ ਜਾਂਦੀ ਏ? ਜਿਹ ਤੇ ਉਪਜੀ ਜੈਸੀ ਉਪਜੀ ਪੇਟ ਤੇ ਤਉ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੁਰਾ ਪੁਜੇ ਨ ਰਤਨ ਕਰੋੜ। ਕਹਿੰਦੇ ਜਿਹੋ ਜਿਹੇ ਮਾਂ ਦੇ ਪੇਟ ਤੋਂ ਜਨਮੇ ਸਨ, ਉਵੇਂ ਦੇ ਹੀ ਫਿਰ ਉਹ ਸੰਸਾਰ ਤੋਂ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਕੇ ਮਿਲ ਗਏ। ਜਦੋਂ ਮਾਂ ਦੇ ਪੇਟ ਵਿੱਚ ਮਨੁੱਖ ਦਾ ਜਨਮ ਹੋਣ ਤੋਂ ਪਹਿਲਾਂ ਉਹਦੀ ਸੁਰਤ ਲੱਗੀ ਹੁੰਦੀ ਹੈ, ਉਹ ਪੁੱਠਾ ਲਟਕਿਆ ਹੁੰਦਾ, ਪਰ ਉਹਦੀ ਸੁਰਤ ਜਿਹੜੀ ਹੈ, ਧਿਆਨ ਜਿਹੜਾ ਹੈ, ਉਹ ਵਾਹਿਗੁਰੂ ਦੇ ਚਰਨਾਂ ਨਾਲ ਲੱਗਿਆ ਹੁੰਦਾ। ਹੁਣੇ ਆਪਾਂ ਪਾਵਨ ਬਾਣੀ ਦੇ ਵਿੱਚ ਪੜ੍ਹਿਆ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਆਮ ਬੰਦੇ ਦੀ ਲਿਵ ਟੁੱਟ ਜਾਂਦੀ ਹੈ ਜਦੋਂ ਜਨਮ ਹੁੰਦਾ ਹੈ, ਲਿਵ ਛੁੜਕੀ, ਉਹਦੀ ਤ੍ਰਿਸ਼ਨਾਵਾਂ ਤ੍ਰਿਸ਼ਾਵਾਂ ਵੱਧ ਜਾਂਦੀਆਂ ਨੇ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਫਿਰ ਮਾਇਆ ਦਾ ਹੁਕਮ ਵਾ ਚੱਲਦਾ ਹੈ ਉਹਦੇ ਉੱਪਰ।
ਤੇ ਕਹਿੰਦੇ ਪਰ ਇੱਕ ਪਾਸੇ ਉਹ ਰੱਬ ਦੇ ਪਿਆਰੇ ਜਿਨ੍ਹਾਂ ਦੀ ਲਿਵ ਲੱਗੀ ਹੋਈ ਏ, ਜਿਹ ਤੇ ਉਪਜੀ ਤਿਹ ਮਿਲੀ, ਜਿੱਥੋਂ ਪੈਦਾ ਹੋਏ ਸਨ, ਜਿੱਦਾਂ ਦੇ ਪੈਦਾ ਹੋਏ ਸਨ ਉਦਾਂ ਦੇ ਫੇਰ ਉਹ ਲਿਵ ਲੱਗੀ ਤੇ ਰੱਬ ਦੇ ਨਾਲ ਚਲੇ ਗਏ। ਨਾਮ ਜਪਦਿਆਂ ਜਪਦਿਆਂ ਮਨੁੱਖ ਦਾ ਜਦੋਂ ਜਨਮ ਹੁੰਦਾ ਹੈ, ਪਿਛਲੇ ਸੌ ਸਾਲ ਦੀ, ਪਿਛਲੇ ਸੌ ਜਨਮ ਦੀ ਉਹਨੂੰ ਸੋਝੀ ਹੁੰਦੀ ਹੈ, ਪਿਛਲਾ ਸੌ ਜਨਮ ਮੈਂ ਕਿਹੜੇ ਜਨਮ ਜੂਨ ਚੋਂ ਹੋ ਕੇ ਆਇਆ। ਕਹਿੰਦੇ ਪਰ ਜਦੋਂ ਜਨਮ ਹੁੰਦਾ ਫਿਰ ਮਾਇਆ ਦੀ ਐਸੀ ਲਪੇਟ ਵੱਜਦੀ ਹੈ, ਸਾਰਾ ਕੁਝ ਹੀ ਭੁੱਲ ਜਾਂਦਾ, ਨਾਮ ਵੀ ਛੁੱਟ ਜਾਂਦਾ। ਪਰ ਇੱਕ ਪਾਸੇ ਉਹ ਪਰਮੇਸ਼ਰ ਦੇ ਪਿਆਰੇ ਜਿੱਦਾਂ ਦੀ ਲਿਵ ਲੱਗੀ ਮਾਤਾ ਦੇ ਪੇਟ ਵਿੱਚੋਂ ਜਨਮ ਹੋਇਆ, ਉਵੇਂ ਦੀ ਲਿਵ ਲੱਗੀ ਹੋਈ ਤੇ ਰੱਬ ਦੇ ਚਰਨਾਂ ਵਿੱਚ ਜਾ ਬਿਰਾਜਦੇ ਨੇ। ਉਹਨੂੰ ਮਹਾਰਾਜ ਬਾਣੀ 'ਚ ਕਹਿੰਦੇ, ਸੇਵਕ ਕੀ ਓੜਕ ਨਿਭ ਗਈ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਕਹਿੰਦੇ ਜੀਂਦਿਆਂ ਵੀ ਰੱਬ ਦਾ ਨਾਮ ਜਪਦਾ ਸੀ, ਜਨਮ ਤੋਂ ਪਹਿਲਾਂ ਵੀ ਜਪਦਾ ਸੀ, ਮੌਤ ਤੋਂ ਬਾਅਦ ਵੀ ਉਹ ਚੱਲੀ ਜਾਂਦਾ ਏ। ਉਵੇਂ ਜਿਵੇਂ ਦਾ ਜਿਹ ਤੇ ਉਪਜੀ, ਜਿੱਥੋਂ ਜਿੱਦਾਂ ਦਾ ਪੈਦਾ ਹੋਇਆ ਸੀ ਉਦਾਂ ਦਾ ਹੀ ਉਹ ਵਿੱਚ ਜਾ ਕੇ ਮਿਲ ਗਿਆ। ਕਿੱਦਾਂ ਮਿਲਿਆ? ਸੱਚੀ ਪ੍ਰੀਤ ਸਮਾਹ। ਕਹਿੰਦੇ ਉਹਦੀ ਸੱਚੀ ਪ੍ਰੀਤ ਸੀ ਰੱਬ ਦੇ ਨਾਲ, ਤੇ ਸੱਚੀ ਪ੍ਰੀਤ ਦੇ ਨਾਲ ਫਿਰ ਰੱਬ ਦੇ ਵਿੱਚ ਮਿਲ ਗਿਆ, ਉਹ ਰੱਬ ਦੇ ਨਾਲ ਇੱਕ ਮਿੱਕ ਹੋ ਗਿਆ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਪਰਮੇਸ਼ਰ ਗੋਬਿੰਦ ਦੇ ਚਰਨਾਂ ਦੇ ਵਿੱਚ ਸਮਾ ਗਿਆ ਹੈ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜਿਆ ਹੋ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਕਰ ਕਹੀਏ ਹੱਥ, ਗਹਿ ਕਹੀਏ ਪਕੜਨਾ, ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਪਰਮੇਸ਼ਰ ਨੇ ਹੱਥ ਨਾਲ ਫੜ ਕੇ ਨੇੜੇ ਕਰ ਲਿਆ, ਉਹਨਾਂ ਦੀ ਬਾਂਹ ਫੜ ਲਈ। ਕਰ ਕਹੀਏ ਬਾਂਹ ਫੜ, ਗਹਿ ਕਹੀਏ ਪਕੜਨਾ, ਜਿਨ੍ਹਾਂ ਦੀ ਬਾਂਹ ਫੜ ਕੇ, ਹੱਥ ਫੜ ਕੇ ਪਰਮਾਤਮਾ ਪਰਮੇਸ਼ਰ ਨੇ ਆਪਣੇ ਵਿੱਚ ਮਿਲਾ ਲਿਆ, ਆਪਣੇ ਨਾਲ ਜੋੜ ਲਿਆ, ਬਹੁੜ ਨਾ ਵਿਛੜਿਆ ਹੋ, ਫਿਰ ਉਹ ਦੁਬਾਰਾ ਵਾਹਿਗੁਰੂ ਤੋਂ ਵਿਛੜਦੇ ਨਹੀਂ। ਜਿਨ੍ਹਾਂ ਦੀ ਬਾਂਹ ਗੁਰੂ ਨਾਨਕ ਫੜ ਲੈਂਦਾ ਹੈ, ਜਿਨ੍ਹਾਂ ਨੂੰ ਗੁਰੂ ਨਾਨਕ ਆਪਣਾ ਬਣਾ ਲੈਂਦਾ ਹੈ, ਜਿਨ੍ਹਾਂ ਜਿਹੜੇ ਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਜਾਂਦੇ ਨੇ, ਉਹ ਜਿਨ੍ਹਾਂ ਦੀ ਬਾਂਹ ਵਾਹਿਗੁਰੂ ਪਰਮੇਸ਼ਰ ਫੜ ਲੈਂਦਾ ਹੈ, ਉਹ ਫਿਰ ਛੱਡਦਾ ਨਹੀਂ। ਬਹੁੜ ਨਾ ਵਿਛੜਿਆ ਹੋ, ਉਹ ਫਿਰ ਦੁਬਾਰਾ ਵਿਛੜਦੇ ਨਹੀਂ। ਫਿਰ ਉਹ ਜਨਮਾਂ ਜਨਮਾਂ 'ਚ ਨਹੀਂ ਪੈਂਦੇ, ਉਹ ਦੁਨੀਆ 'ਚ ਨਹੀਂ ਆਉਂਦੇ, ਉਹ ਬਾਰ-ਬਾਰ ਜੰਮਦੇ ਮਰਦੇ ਨਹੀਂ। ਉਹ ਫਿਰ ਇੱਕ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਹੀ ਸਮਾ ਜਾਂਦੇ ਨੇ, ਫਿਰ ਉਹਦੇ ਤੋਂ ਵਿਛੜਦੇ ਨਹੀਂ ਹਨ।
ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਤੇ ਕਹਿੰਦੇ ਇਹੋ ਜਿਹੇ ਸੱਜਣ, ਇਹੋ ਜਿਹੇ ਪਰਮੇਸ਼ਰ ਜਿਹਨੇ ਇੱਕ ਵਾਰੀ ਬਾਂਹ ਫੜ ਲਈ ਤੇ ਬੰਦਾ ਵਿਛੜਿਆ ਹੀ ਨਹੀਂ। ਕਹਿੰਦੇ ਇਹੋ ਜਿਹੇ ਹਰੀ ਪਰਮੇਸ਼ਰ ਸੱਜਣ ਤੋਂ ਮੈਂ ਬਾਰ ਜਾਊਂ ਲੱਖ ਬੇਰੀਆਂ। ਕਹਿੰਦੇ ਮੈਂ ਲੱਖਾਂ ਵਾਰੀ ਵਾਰਨੇ ਬਲਿਹਾਰਨੇ ਲੱਖ ਬਰੀਆਂ, ਮੈਂ ਲੱਖਾਂ ਵਾਰੀ ਉਹਦੇ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਹਰ ਸੱਜਣ ਅਗਮ ਅਗਾਹੋ, ਜਿਹੜਾ ਹਰੀ ਪਰਮੇਸ਼ਰ ਸੱਜਣ ਜਿਹੜਾ ਹੈ ਉਹਦੇ ਤੋਂ ਮੈਂ ਲੱਖਾਂ ਵਾਰੀ ਕੁਰਬਾਨ ਵਾਰਨੇ ਬਲਿਹਾਰਨੇ ਜਾਂਦਾ ਹਾਂ। ਸਰਮ ਪਈ ਨਾਰਾਇਣ ਨਾਨਕ ਦਰ ਪਈਆਹੋ। ਤੇ ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਜਿਹੜੇ ਉਸ ਵਾਹਿਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ। ਸਰਮ ਪਈ ਨਾਰਾਇਣ, ਜਿਹੜੇ ਉਸ ਹਰੀ ਨਾਰਾਇਣ ਪਰਮੇਸ਼ਰ ਦੀ ਸ਼ਰਨ ਵਿੱਚ ਆ ਗਏ। ਨਾਨਕ ਦਰ ਪਈਆਹੋ। ਤੇ ਕਹਿੰਦੇ ਹੇ ਨਾਨਕ, ਹੇ ਵਾਹਿਗੁਰੂ ਪਰਮੇਸ਼ਰ, ਮੈਂ ਨਾਨਕ ਤੇਰੇ ਦਰ ਤੇ ਆ ਗਿਆ ਹਾਂ, ਤੇਰੀ ਸ਼ਰਨ ਵਿੱਚ ਆ ਗਿਆ ਹਾਂ, ਤੇ ਸ਼ਰਨ ਆਇਆਂ ਦੀ ਲਾਜ ਰੱਖ ਲੈ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇਪਰਵਾਹੋ। ਤੇ ਅਖੀਰਲੀ ਪੰਕਤੀ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਮਹੀਨੇ ਨੂੰ ਸੰਬੋਧਨ ਕਰਕੇ ਬਚਨ ਕਰਦੇ ਨੇ, ਕਹਿੰਦੇ ਪੋਖ ਸੁਹੰਦਾ ਸਰਬ ਸੁਖ। ਕਹਿੰਦੇ ਪੋਖ ਦਾ ਇਹ ਪਾਵਨ ਮਹੀਨਾ ਉਹਨਾਂ ਜੀਵ ਰੂਪ ਇਸਤਰੀਆਂ ਵਾਸਤੇ ਸੁਹਾਵਣਾ ਹੈ, ਸਰਬ ਸੁੱਖਾਂ ਵਾਲਾ ਹੈ। ਜਿਸ ਬਖਸ਼ੇ ਬੇਪਰਵਾਹੋ, ਜਿਨ੍ਹਾਂ ਨੂੰ ਵਾਹਿਗੁਰੂ ਬੇਪਰਵਾਹ ਪਰਮੇਸ਼ਰ ਬਖਸ਼ ਦਿੰਦਾ ਹੈ, ਜਿਨ੍ਹਾਂ ਤੇ ਨਜ਼ਰੇ ਰਹਿਮਤ ਕਰ ਦਿੰਦਾ ਹੈ, ਉਹਨਾਂ ਵਾਸਤੇ ਇਹ ਪਾਵਨ ਮਹੀਨਾ ਬਹੁਤ ਹੀ ਸਰਬ ਸੁੱਖਾਂ ਵਾਲਾ ਹੁੰਦਾ ਹੈ, ਉਹਨਾਂ ਤੇ ਬੜੀਆਂ ਰਹਿਮਤਾਂ ਵਾਲਾ ਹੁੰਦਾ ਹੈ। ਸੋ ਇਸ ਪਾਵਨ ਮਹੀਨੇ ਦੀ ਵਿਚਾਰ ਸਤਿਗੁਰੂ ਜੀ ਸਾਨੂੰ ਇਹ ਬਖਸ਼ਿਸ਼ ਕਰਦੇ ਹਨ ਕਿ ਭਾਈ ਇਸ ਪਾਵਨ ਮਹੀਨੇ ਦੇ ਵਿੱਚ ਉਸ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਨਾਲ ਜੁੜਨਾ ਕਰੀਏ, ਬਾਣੀ ਬਾਣੇ ਦੇ ਧਾਰਨੇ ਹੋਈਏ। ਸੋ ਇਹ ਜੋ ਪਾਵਨ ਮਹੀਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੇ ਵਿਛੋੜੇ, ਸੋ ਇਹ ਸੱਚੇ ਪਾਤਸ਼ਾਹ ਜੀ ਦੇ ਮਹਾਨ ਸ਼ਹੀਦਾਂ ਦੀਆਂ ਸ਼ਹਾਦਤਾਂ ਜੋ ਛੇ ਪੋਹ ਦੀ ਰਾਤ ਤੋਂ ਲੈ ਕੇ ਤੇਰਾਂ ਪੋਹ ਤੱਕ ਜੋ ਸ਼ਹਾਦਤਾਂ ਹੋਈਆਂ, ਉਸ ਤੋਂ ਬਾਅਦ ਵੀ ਸਾਰਾ ਮਹੀਨਾ ਹੀ ਇਹ ਏਦਾਂ ਹੀ ਜੋ ਚੱਲਦਾ ਰਿਹਾ। ਸੋ ਇਸ ਪਾਵਨ ਮਹੀਨੇ ਦੇ ਵਿੱਚ ਮਹਾਰਾਜ ਜੀ ਦੇ ਵੱਧ ਤੋਂ ਵੱਧ ਭਾਈ ਨਾਮ ਜਪੀਏ, ਬਾਣੀ ਪੜ੍ਹੀਏ, ਗੁਰੂ ਵਾਲੇ ਬਣੀਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਬੈਠ ਕੇ ਨਾਮ ਜਪੀਏ ਤਾਂ ਕੀ ਹੋਵੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ।